ਫਿਰੋਜ਼ਪੁਰ ਦੇ ਪਛਾੜੀਆਂ ਦੇ ਵਿੱਚ ਅਸੀਂ ਖੜੇ ਹੋਏ ਹਾਂ। ਭਾਰਤ ਪਾਕ ਸੀਮਾ ਹੈਗੀ ਹੈ, ਜ਼ੀਰੋ ਲਾਈਨ ਹੈ। ਇੱਥੇ ਐਡਵਾਂਸ ਬੰਨ ਹੈਗਾ ਜਿੱਥੋਂ ਪਾਣੀ ਰਿਸ ਰਿਹਾ ਹੈਗਾ ਸੀਗਾ ਔਰ ਉਸ ਨੂੰ ਬਚਾਉਣ ਦੇ ਲਈ ਨੌਜਵਾਨਾਂ ਦਾ ਇੱਥੇ ਹੜ੍ਹ ਆਇਆ ਹੋਇਆ। ਹੜ੍ਹ ਇਸ ਕਰਕੇ ਕਹਿ ਰਹੇ ਹੈਗੇ ਆ ਕਿ ਪਤਾ ਹੀ ਨਹੀਂ ਕਿੱਥੋਂ ਨੌਜਵਾਨ ਆ ਰਹੇ ਆ, ਟਰਾਲੀਆਂ ਲੈ ਕੇ ਆ ਰਹੇ ਆ ਮਿੱਟੀ ਦੀਆਂ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹੈਗੇ ਨੇ। ਤਸਵੀਰ ਦਿਖਾਵਾਂਗੇ ਤੁਹਾਨੂੰ। ਅਸੀਂ ਇਸ ਟਾਈਮ ਜ਼ੀਰੋ ਲਾਈਨ ਦੇ ਉੱਪਰ ਮੌਜੂਦ ਹੈਗੇ ਆ। ਉਸ ਪਾਸੇ ਪਾਕਿਸਤਾਨ ਦੀ ਚੌਂਕੀ ਹੈਗੀ ਆ, ਪਾਕਿਸਤਾਨ ਹੈਗਾ, ਉਹ ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਔਰ ਇਸ ਪਾਸੇ ਫੈਂਸਿੰਗ ਹੈ ਔਰ ਫੈਂਸਿੰਗ ਤੁਸੀਂ ਦੇਖ ਸਕਦੇ ਹੈਗੇ ਹੋ, ਉਹ ਫੈਂਸਿੰਗ ਦੇ ਨਾਲ ਜਿਹੜਾ ਇਸ ਪਾਸੇ ਇਹ ਐਡਵਾਂਸ ਬੰਨ ਹੈਗਾ ਔਰ ਐਡਵਾਂਸ ਬੰਨ ਦੇ ਨਾਲ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ। ਤਾਂ ਸਤਲੁਜ ਹੈ, ਸਤਲੁਜ ਦੇ ਨਾਲ ਸਤਲੁਜ ਦਾ ਪੱਧਰ ਵਧਿਆ ਹੈਗਾ। ਤਾਂ ਉਸ ਤੋਂ ਬਾਅਦ ਦੀ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੋਂ ਜਿਹੜਾ ਐਡਵਾਂਸ ਬੰਨ ਹੈਗਾ, ਜਿਸ ਦੇ ਅੱਗੇ ਕਈ ਪਿੰਡ ਹੈਗੇ ਨੇ, ਉਸ ਨੂੰ ਬਚਾਉਣ ਦੇ ਲਈ ਜਿਹੜਾ ਇੱਥੇ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ, ਕਿਉਂਕਿ ਇੱਥੋਂ ਪਾਣੀ ਥੱਲੇ ਰਿਸ ਰਿਹਾ ਹੈਗਾ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈਗਾ ਪਾਣੀ ਰਿਸ ਰਿਹਾ ਹੈਗਾ ਸੀਗਾ। ਤਾਂ ਜਦੋਂ ਪਤਾ ਲੱਗਦਾ ਹੈਗਾ ਤਾਂ ਫਿਰ ਦੂਰੋਂ ਦੂਰੋਂ ਨੌਜਵਾਨ ਪਹੁੰਚਦੇ ਹੈਗੇ ਆ, ਲੋਕ ਪਹੁੰਚਦੇ ਹੈਗੇ ਆ, ਮਿੱਟੀ ਲੈ ਕੇ ਆਉਂਦੇ ਹੈਗੇ ਆ, ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਭਰ ਕੇ ਲੈ ਕੇ ਆ ਰਹੇ ਹੈਗੇ ਨੇ ਤੇ ਗੱਟੇ ਭਰ ਕੇ ਇੱਥੇ ਲਗਾ ਰਹੇ ਹੈਗੇ ਨੇ, ਪਾਣੀ ਦੇ ਵਿੱਚ ਵੜ ਕੇ ਲਗਾ ਰਹੇ ਹੈਗੇ ਨੇ। ਤਾਂ ਕਈ ਕਈ ਫੁੱਟ ਜਿਹੜਾ ਇੱਥੇ ਪਾਣੀ ਹੈਗਾ, ਫੈਂਸਿੰਗ ਵੀ ਡੁੱਬੀ ਹੋਈ ਨਜ਼ਰ ਆਉਂਦੀ ਹੈਗੀ ਆ। ਹਾਲਾਂਕਿ ਬੀਐਸਐਫ ਚੌਕਸ ਹੈਗੀ ਆ, ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ, ਚਾਹੇ ਉਹ ਕਿਸ਼ਤੀ ਤੋਂ ਹੋਵੇ, ਚਾਹੇ ਉਹ ਚੌਂਕੇ ਤੋਂ ਖੜ ਕੇ ਹੋਵੇ, ਬੀਐਸਐਫ ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ। ਤਾਂ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹੈਗੇ ਆ ਰਾਹਤ ਕਾਰਜ ਦੀ, ਉਹ ਵੀ ਦਿਖਾ ਦੇਣਾ ਚਾਹੁੰਦੇ ਆ। ਮਿੱਟੀ ਜਿਹੜੀ ਆ ਉਹ ਪਾਈ ਜਾ ਰਹੀ ਹੈ ਤਾਂ ਕਿ ਇਸ ਨੂੰ ਪੱਕਾ ਕੀਤਾ ਜਾਵੇ, ਨੁਕਸਾਨ ਹੋਣ ਤੋਂ ਬਚਾਇਆ ਜਾਵੇ। ਜਦੋਂ ਪਤਾ ਲੱਗਦਾ ਹੈਗਾ ਤਾਂ ਉਦੋਂ ਹੀ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਗੱਲਬਾਤ ਕਰਦੇ ਹੈਗੇ ਆ, ਇੱਥੇ ਲੋਕ ਮੌਜੂਦ ਹੈਗੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਜੀ, ਇਹ ਕਿਹੜਾ ਇਲਾਕਾ ਹੈਗਾ ਔਰ ਕਿਹੜਾ ਬੰਨ ਹੈ?
ਪਿੰਡ ਪਛਾੜੀਆਂ, ਆਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹੂੰ ਅੱਛਾ, ਇਹ ਬੰਨ ਕਿਹੜਾ ਹੈਗਾ?
ਬਿੱਲ ਬੰਨ ਆਪਣੇ ਤੁਸੀ ਬੰਨ ਦੇ ਨਾਲ ਹੈਗਾ, ਆਪਣੇ ਦੂਜਾ ਐਡਵਾਂਸ ਬੰਨ।
ਅੱਛਾ, ਇਹ ਐਡਵਾਂਸ ਬੰਨ ਹੈ। ਇਹ ਇਸ ਪਾਸੇ ਕੀ ਹੈਗਾ ਪਿੱਛੇ?
ਪਾਕਿਸਤਾਨ ਹੈਗਾ ਜੀ ਬਿਲਕੁਲ ਆ ਜ਼ੀਰੋ ਲਾਈਨ ਨਾਲ ਆ ਚੌਂਕੀ ਸਾਹਮਣੇ ਉਹਨਾਂ ਦੀ ਆ ਗਈ।
ਹੂੰ ਤੇ ਸਤਲੁਜ ਦਾ ਪੱਧਰ ਵਧਿਆ?
ਸਤਲੁਜ ਦਾ ਪੱਧਰ ਵਧਿਆ ਜੀ, ਅੱਠ ਨੌਂ ਫੁੱਟ ਪਾਣੀ ਹੈਗਾ ਜੀ ਪਾਰ ਆਪਣੇ ਤੁਸੀਂ ਬੰਨ ਤੋਂ।
ਅੱਛਾ, ਤੇ ਇਹ ਇੱਥੇ ਆਰਜੀ ਬੰਨ ਨੂੰ ਕੀ ਹੋਇਆ ਸੀਗਾ?
ਆਰਜੀ ਬੰਨ ਨੂੰ ਪਾਣੀ ਸਾਰਾ ਸੇਮ ਆ ਗਈ ਅੱਗੇ ਹੀ।
ਹੂੰ
ਸਭ ਇਲਾਕੇ ਦੀ ਸੰਗਤਾਂ ਨੇ ਗੱਟੇ ਲਾ ਕੇ, ਮਿੱਟੀ ਲਿਆ ਕੇ ਕੋਈ ਲੰਗਰ ਦੀ ਸਾਰੀ ਸੇਵਾ ਕਰਦੀ ਪਈ।
ਹੂੰ ਹੂੰ ਤਾਂ ਦੂਰੋਂ ਦੂਰੋਂ ਨੌਜਵਾਨ ਪਹੁੰਚ ਰਹੇ ਹੈਗੇ ਆ।
ਸਾਰੇ ਵੀਰ ਭਰਾ ਲੱਗੇ ਖੜੇ ਜੀ। ਹਾਂਜੀ, ਦੂਰੋਂ ਦੂਰੋਂ ਨੌਜਵਾਨ ਜੋ ਮਿਲਦਾ ਲਾ ਦਾਲ ਪਾਣੀ ਫੁਲਕਾ ਪ੍ਰਸ਼ਾਦਾ ਲੈ ਕੇ ਆ ਰਹੇ ਜੀ।
ਹੂੰ ਤਾਂ ਦੂਰੋਂ ਦੂਰੋਂ ਨੌਜਵਾਨ ਦੂਰੋਂ ਦੂਰੋਂ ਨੌਜਵਾਨ ਪਹੁੰਚ ਰਹੇ ਆ ਇੱਥੇ, ਗੱਟੇ ਮਿੱਟੀ ਲੈ ਕੇ ਆ ਰਹੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਸਭ ਕੁਝ ਹੀ ਸਭ ਕੁਝ ਲਈ ਆਉਂਦੇ, ਲੰਗਰ ਤੋਂ ਲੈ ਕੇ ਤੇ ਮਿੱਟੀ ਸਭ ਕੁਝ ਇੱਥੇ ਵਾਧੂ ਆ ਜੀ।
ਲੰਗਰ ਪਾਣੀ ਜੋ।
ਹੂੰ
ਅੱਜ ਤਾਂ ਇੱਥੇ ਮੇਲਾ ਲੱਗਾ ਖੜਾ, ਜਿਵੇਂ ਦੁਲਚੀਆਂ ਵਾਲਾ ਮੇਲਾ ਲੱਗਦਾ ਜੀ।
ਇਹ ਇਹ ਇੱਕ ਤਸਵੀਰ ਨਜ਼ਰ ਆ ਰਹੀ ਹੈ ਪੰਜਾਬ ਦੀ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਭੰਡਿਆ ਜਾਂਦਾ ਸੀਗਾ, ਪੰਜਾਬ ਨੂੰ ਨਸ਼ੇ ਦੇ ਨਾਲ ਜੋੜਿਆ ਜਾਂਦਾ ਸੀਗਾ।
ਬਿਲ ਬਿਲਕੁਲ ਜੀ, ਬਿਲ ਬਿਲਕੁਲ ਬਿਲਕੁਲ ਜੋੜਿਆ ਜਾਂਦਾ।
ਤਸਵੀਰ ਬਦਲਦੀ ਦਿਖ ਰਹੀ ਹੈ,
ਬਿਲਕੁਲ ਜੀ ਬਿਲਕੁਲ, ਅੱਜ ਮਿਸਾਲ ਪੂਰੀ ਕਾਇਮ ਹੋ ਗਈ ਹੈ ਜੀ ਇੱਥੇ।
ਚਾਹੇ ਉਹ ਹਬੀਬਕੇ ਬੰਨ ਦੀ ਗੱਲ ਹੋਵੇ, ਚਾਹੇ ਹੋਵੇ।
ਪੰਜਾਬੀ ਨਾਲ ਪੰਜਾਬੀ, ਪੰਜਾਬੀ ਨਾਲ ਪੰਜਾਬੀ ਆ ਜੋੜ ਕੇ ਹੱਥ ਖੜਾ ਅੱਜ ਜੀ।
ਹੂੰ
ਬਹੁਤ ਬਹੁਤ ਧੰਨਵਾਦ ਇਹਨਾਂ, ਦੂਰੋਂ ਦੂਰੋਂ ਆਏ ਨੇ।
ਹਰ ਬੰਦਾ ਨਾਲ ਖੜਾ ਹੈ, ਹਰ
ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ, ਹਰ
ਧਰਮ ਦਾ ਬੰਦਾ ਨਾਲ ਖੜਾ ਹੈ।
ਧਰਮ ਦਾ ਹਰ ਧਰਮ ਦਾ ਜੀ।
ਹਰ ਧਰਮ ਦਾ ਜੀ, ਹਰ ਧਰਮ ਦਾ ਬੰਦਾ ਖੜਾ ਨਾਲ ਇਹਨਾਂ ਦੇ। ਸਾਡੇ ਅੱਜ ਆਣ ਕੇ ਇਹਨਾਂ ਨੇ ਸਾਡਾ ਸਾਥ ਦਿੱਤਾ, ਗੱਟੇ ਲਵਾਏ ਨੇ, ਆਪ ਲਿਆ ਲਿਆ ਕੇ ਗੱਟੇ ਟਰਾਲੀਆਂ ਤੋਂ ਲਵਾਏ ਨੇ ਇਹਨਾਂ ਨੇ, ਆਪ ਨਾਲ ਪਾਣੀ ਚ ਵੜ ਵੜ ਕੇ ਇਹਨਾਂ ਸੰਗਤ ਨੇ ਲਾਏ ਨੇ, ਨਹੀਂ ਤੇ ਪਾਣੀ ਥੱਲਿਓਂ ਦੀ ਥੋੜਾ ਥੋੜਾ ਸਿਰਦਾ ਸੀਗਾ ਜੀ।
ਹੂੰ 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 ਤਾਂ ਇੱਥੇ ਇਹ ਪ੍ਰਸ਼ਾਸਨ ਕਰਾ ਰਿਹਾ ਕਿ ਲੋਕ ਆਪ ਕਰਾ ਰਹੇ ਜੀ?
ਨਾ ਜੀ ਨਾ, ਆਪ ਹੀ ਸੰਗਤ ਦੇ ਲੋਕ, ਪ੍ਰਸ਼ਾਸਨ ਤੇ ਇੱਥੇ ਪਹੁੰਚਦਾ ਕੁਛ ਨਹੀਂ ਪਹੁੰਚਦਾ ਇੱਥੇ ਜੀ।
ਲੋਕ ਆਪ ਕਰਾਏ ਜੋ ਸੰਗਤਾਂ ਲੈ ਗਏ ਨੇ, ਪ੍ਰਸ਼ਾਸਨ ਨੇ ਕੀ ਕਰਾਉਣਾ ਇੱਥੇ?
ਹੂੰ
ਸਰਕਾਰ ਵੱਲੋਂ ਤਾਂ ਬਸ ਥੋੜਾ ਬੜਾ ਗੇੜਾ ਮਾਰਿਆ ਤੇ ਚਲੋ ਜੀ ਗੱਡੀਆਂ 'ਚ ਬੈਠੇ ਨਿਕਲ ਗਏ।
ਹੂੰ ਇਹ ਲੋਕ ਆਪ ਕਰ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਇਹ ਲੋਕ ਆਪ ਲੱਗੇ ਹੋਏ ਆ ਔਰ ਇਹ ਉਹ ਤਸਵੀਰ ਹੈਗੀ ਹੈ ਜਿਹੜੀ ਹਰ ਥਾਂ ਤੇ ਪਹੁੰਚਣੀ ਚਾਹੀਦੀ ਹੈ, ਜਿੱਥੇ ਪੰਜਾਬੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ, ਦੂਸਰੇ ਰਾਜਾਂ ਦੇ ਵਿੱਚ ਜਾ ਕੇ ਜਦੋਂ ਮੁਸੀਬਤ ਪੈਂਦੀ ਹੈ ਉਦੋਂ ਖੜਦੇ ਹੈਗੇ ਆ। ਤਾਂ ਪੰਜਾਬੀਆਂ ਨੇ ਵੀ ਵਿਖਾਇਆ ਹੈਗਾ ਕਿ ਜਦੋਂ ਪੰਜਾਬ ਤੇ ਮੁਸੀਬਤ ਪੈਂਦੀ ਹੈ ਤੇ ਸਾਨੂੰ ਆਪਣੇ ਪੰਜਾਬੀਆਂ ਨਾਲ ਖੜਨਾ ਵੀ ਆਉਂਦਾ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਨਾਲ ਭਰ ਕੇ ਲੈ ਕੇ, ਗੱਟੇ ਲੈ ਕੇ, ਜਿਹੜਾ ਦੂਰ ਤੱਕ ਨਜ਼ਰ ਮਾਰੀਏ ਤਾਂ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਂਦੀਆਂ ਹੈਗੀਆਂ ਨੇ ਔਰ ਨੌਜਵਾਨ ਇਸ ਬੰਨ ਦੇ ਨਾਲ ਸਾਰੇ ਗੱਟੇ ਲਗਾ ਰਹੇ ਹੈਗੇ ਆ ਤਾਂ ਕਿ ਜਿਹੜਾ ਪਾਣੀ ਰਿਸ ਰਿਹਾ ਹੈਗਾ ਉਹਨੂੰ ਰੋਕਿਆ ਜਾ ਸਕੇ ਔਰ ਇਸ ਬੰਨ ਨੂੰ ਬਚਾਇਆ ਜਾ ਸਕੇ, ਕਿਉਂਕਿ ਅੱਗੇ ਕਈ ਪਿੰਡ ਜਿਹੜੇ ਨੇ ਉਹ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਜ਼ੀਰੋ ਲਾਈਨ ਦੀ ਹੈ, ਜਿੱਥੇ ਫੈਂਸਿੰਗ ਜਿਹੜੀ ਹੈ ਉਹ ਡੁੱਬੀ ਹੋਈ ਹੈ ਔਰ ਇੱਥੇ ਲੰਗਰ ਲੈ ਕੇ ਪਹੁੰਚੇ ਹੈ ਸ਼ਹਿਰ ਤੋਂ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ।
ਲੱਕੀ ਜੀ, ਕੀ ਲੈ ਕੇ ਆਏ ਹੋ ਇੱਥੇ ਲੰਗਰ ਦੀ?
ਅਸੀਂ ਕੁਲਚੇ ਛੋਲੇ ਦਾ ਲੰਗਰ ਲੈ ਕੇ ਆਏ ਜੀ ਮਾਨਵ ਸੇਵਾ ਸਮਿਤੀ ਵੱਲੋਂ ਇੱਥੇ।
ਹੂੰ ਪਹਿਲੇ ਹਬੀਬਕੇ ਦੇ ਵਿੱਚ ਵੀ ਲੈ ਕੇ ਆਏ ਸੀਗੇ।
ਹਾਂਜੀ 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 ਪਹਿਲੇ ਅੱਜ ਤੋਂ ਕੱਲ ਹਬੀਬ ਕੇ ਲੈ ਕੇ ਗਏ ਸੀ ਜੀ, ਕੱਲ ਵੀ ਅਸੀਂ ਇੱਥੇ ਆਏ, ਅੱਜ ਅਸੀਂ ਫੇਰ ਇੱਥੇ ਆਏ ਕਿਉਂਕਿ ਇੱਥੇ ਜ਼ਿਆਦਾ ਲੋੜ ਹੈ ਜੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ, ਸਮਾਨ ਦੀ, ਰਾਹ ਸਮੱਗਰੀ ਦੀ, ਗੱਟਿਆਂ ਦੀ, ਹਰੇਕ ਚੀਜ਼ ਦੀ ਇੱਥੇ ਜ਼ਰੂਰਤ ਹੈ। ਉੱਥੇ ਤਾਂ ਬਹੁਤ ਜਨਤਾ ਪਹੁੰਚ ਰਹੀ ਹੈ ਜੀ।
ਹੂੰ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਚੀਜ਼ਾਂ ਲੈ ਕੇ ਆ ਰਹੇ ਹੈਗੇ ਨੇ, ਪਹੁੰਚ ਰਹੇ ਹੈਗੇ ਆ। ਸਰਦੂਲ ਜੀ, ਤਸਵੀਰ ਨਜ਼ਰ ਆਉਂਦੀ ਹੈ ਇੱਕ ਪੰਜਾਬ ਦੀ।
ਬਿਲਕੁਲ ਸਾਹਮਣੇ ਪੰਜਾਬ ਦੀ ਤਸਵੀਰ ਨਜ਼ਰ ਆ ਰਹੀ ਹੈ। ਕਿੱਡੀ ਸੋਹਣੀ ਮਿਹਨਤ ਔਰ ਸਾਰੇ ਪੰਜਾਬੀਆਂ ਦੀ ਇਕਜੁੱਟਤਾ ਇਕਜੁੱਟਤਾ ਨੇ ਜਿਹਨੇ ਅੱਜ ਸਾਰੇ ਵੱਡੇ ਦਰਿਆਵਾਂ ਦੇ ਬੰਨ ਬੰਨ੍ਹਤੇ ਆ।
ਹੂੰ
ਬੜੀ ਖੁਸ਼ੀ ਹੁੰਦੀ ਹੈ ਵੇਖ ਕੇ, ਬੜਾ ਲੋਕਾਂ 'ਚ ਉਤਸ਼ਾਹ ਹੈ। ਬੜੇ ਲੋਕ ਦੂਰੋਂ ਦੂਰੋਂ ਚੱਲ ਕੇ ਸਾਡੇ ਕੋਲ ਇੱਥੇ ਆਪ ਮਿੱਟੀ ਲੈ ਕੇ, ਕੋਈ ਡੀਜ਼ਲ ਲੈ ਕੇ, ਕੋਈ ਕੋਈ ਰਸਦਾ ਲੈ ਕੇ, ਰੋਟੀ ਪਾਣੀ ਲੈ ਕੇ ਪਹੁੰਚ ਰਿਹਾ ਔਰ ਪੂਰੀ ਸਥਿਤੀ ਕੰਟਰੋਲ 'ਚ, ਬਹੁਤ ਵਧੀਆ ਲੱਗ ਰਿਹਾ। ਬਹੁਤ ਬਹੁਤ ਮਿਹਨਤ, ਲੋਕ ਮਿਹਨਤ ਨਾਲ ਕੰਮ ਕਰ ਰਹੇ ਨੇ।
ਨੌਜਵਾਨ ਇੱਥੇ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵੀਰ ਜੀ, ਕੰਮ ਕਾਰੋਬਾਰ ਸਾਰੀ ਉਮਰ ਚੱਲਣੇ ਨੇ, ਇਹ ਤਨ ਮਨ ਨਾਲ ਸੇਵਾ ਕਰੋ ਆਪਦੀ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਇੱਥੇ ਜ਼ੀਰੋ ਲਾਈਨ ਤੇ ਖੜੇ ਆ ਪਿੰਡ ਪਛਾੜੀਆਂ, ਇੱਥੇ ਪਹੁੰਚੋ, ਮਿੱਟੀ ਦੀ ਸੇਵਾ, ਖਾਣ ਪੀਣ ਦੀ ਸਮੱਗਰੀ, ਪਾਣੀ ਜੋ ਵੀ ਹੈਗਾ ਇੱਥੇ ਲਿਜਾ ਕੇ ਪਹੁੰਚੋ। ਮੈਂ ਫਿਰ ਅਰਜ਼ ਕਰਨਾ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬੀ, ਹੌਸਲਾ ਔਰ ਜਜ਼ਬਾ ਦੇਖਣ ਵਾਲਾ ਹੈਗਾ ਔਰ ਇਸ ਬੰਨ ਦੀ ਮਜ਼ਬੂਤੀ ਦੇ ਲਈ ਇਹ ਐਡਵਾਂਸ ਬੰਨ ਹੈਗਾ ਔਰ ਖੁਦ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰ ਰਹੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।